ਮੋਗਾ 'ਚ ਇੱਕ ਕੈਂਟਰ ਜੋ ਕਿ ਗਊਆਂ ਦੀ ਤਸਕਰੀ ਕਰ ਰਿਹਾ ਸੀ ਤੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਗਊ ਸੇਵਕਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੇ ਚੱਲਦੇ ਕੈਂਟਰ ਚਾਲਕ ਨੇ ਕੈਂਟਰ ਨੂੰ ਤੇਜ਼ ਭਜਾਉਂਦੇ ਹੋਏ ਪੁਲਿਸ ਦੀ ਗੱਡੀਆਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ ਨੇ। ਦੱਸ ਦਈਏ ਕਿ ਪੁਲਿਸ ਨੇ ਗੱਡੀ ਨੂੰ ਰੋਕ ਕੇ ਗੱਡੀ ਚਾਲਕ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ। ਫੜੇ ਗਏ ਕੈਂਟਰ 'ਚ ਤਸਕਰ ਦਸ ਗਊਆਂ ਲੈ ਕੇ ਜਾ ਰਹੇ ਸੀ, ਜਿਨ੍ਹਾਂ ਨੂੰ ਪੁਲਿਸ ਨੇ ਮੌਕੇ ਤੇ ਹੀ ਫੜ ਲਿਆ ਤੇ ਜ਼ਖਮੀ ਹੋਏ ਪੁਲਿਸ ਮੁਲਾਜ਼ਮ ਨੂੰ ਮੋਗਾ ਦੇ ਸਿਵਲ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ। ਪੁਲਿਸ ਇਸ ਮਾਮਲੇ ਸੰਬੰਧੀ ਜਾਂਚ ਕਰ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਸਤਨਾਮ ਸਿੰਘ ਤੇ ਸੰਦੀਪ ਵਰਮਾ ਗਊ ਸੇਵਕ ਨੇ ਕਿਹਾ, ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਕੈਂਟਰ 'ਚ ਅੱਠ ਤੋਂ ਦਸ ਗਊਆਂ ਲੈ ਕੇ ਤਸਕਰੀ ਕੀਤੀ ਜਾ ਰਹੀ ਹੈ। ਅਸੀਂ ਮੋਗਾ ਪੁਲਿਸ ਨੂੰ ਸੂਚਿਤ ਕੀਤਾ ਤੇ ਉਹਨਾਂ ਨੇ ਤਿੰਨ ਗੱਡੀਆਂ 'ਚ ਪੁਲਿਸ ਮੁਲਾਜ਼ਮ ਨੇ ਗਊਆਂ ਵਾਲੀ ਗੱਡੀ ਨੂੰ ਰੋਕਣ ਲਈ ਭੇਜ ਦਿੱਤਾ। ਤਸਕਰਾਂ ਨੇ ਪੁਲਿਸ ਦੀ ਗੱਡੀ ਨੂੰ ਵੀ ਟੱਕਰ ਮਾਰੀ ਤੇ ਸਾਡੀ ਗੱਡੀ ਨੂੰ ਵੀ ਟੱਕਰ ਮਾਰ ਦਿੱਤੀ, ਜਿਸ 'ਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ ਨੇ। ਪੁਲਿਸ ਨੇ ਕੈਂਟਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੈਂ ਸੰਦੀਪ ਵਰਮਾ ਜੀ, ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾ ਦਲ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ। ਇਹ ਜੀ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਕੋਟਕਪੂਰਾ ਸਾਈਡ ਤੋਂ ਮੋਗਾ ਸਾਈਡ ਇੱਕ ਗਊਆਂ ਦੀ ਤਸਕਰੀ ਵਾਲਾ ਟਰੱਕ ਜਾ ਰਿਹਾ, ਜਿਸ ਦੇ ਵਿੱਚ ਦਸ ਦੇ ਕਰੀਬ ਕਰੀਬ ਤੁੰਨ ਤੁੰਨ ਕੇ ਬੇਰਹਿਮੀ ਦੇ ਨਾਲ ਗਊਆਂ ਲੋਡ ਕੀਤੀਆਂ ਹੋਈਆਂ ਨੇ। ਅਸੀਂ ਇਸ ਦੀ ਇਨਫੋਰਮੇਸ਼ਨ ਕੰਟਰੋਲ ਰੂਮ ਮੋਗਾ ਨੂੰ ਦਿੱਤੀ ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਆਪਣੀਆਂ ਪੁਲਿਸ ਪਾਰਟੀ ਦੀਆਂ ਟੀਮਾਂ ਤਾਇਨਾਤ ਕੀਤੀਆਂ, ਪਰ ਤੁਸੀਂ ਤਸਕਰਾਂ ਦੇ ਇੰਨੇ ਹੌਸਲੇ ਬੁਲੰਦ ਕਿ ਰਸਤੇ ਦੇ ਵਿੱਚ ਸਾਡੀ ਗਊ ਸੁਰੱਖਿਆ ਸੇਵਾ ਦਲ ਦੀ ਗੱਡੀ ਨੂੰ ਵੀ ਟੱਕਰ ਮਾਰੀ ਔਰ ਪੰਜਾਬ ਪੁਲਿਸ ਦੀ ਗੱਡੀ ਵੀ ਗੱਡੀ ਨੂੰ ਵੀ ਟੱਕਰ ਮਾਰੀ, ਜਿਸ ਦੇ ਵਿੱਚ ਦੋ ਜਵਾਨ ਪੰਜਾਬ ਪੁਲਿਸ ਦੇ ਜ਼ਖਮੀ ਹੋ ਗਏ ਜੀ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਜਦੋਂ ਪੁਲਿਸ ਨੇ ਤਿੰਨ ਗੱਡੀਆਂ ਇਸ ਦੇ ਮਗਰ ਲਾਈਆਂ, ਮੋਗਾ ਤੋਂ ਲੁਧਿਆਣਾ ਰੋਡ ਤਕਰੀਬਨ ਕੋਈ ਪੰਜ ਸੱਤ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਦੋਂ ਗੱਡੀ ਨੂੰ ਕਾਬੂ ਕੀਤਾ ਗਿਆ ਪੁਲਿਸ ਵੱਲੋਂ, ਤਾਂ ਇੱਕ ਤਸਕਰ ਕਨੈਕਟਰ ਸਾਈਡ ਤੇ ਜਿਹੜਾ ਬੈਠਾ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ ਔਰ ਡਰਾਈਵਰ ਨੂੰ ਪੰਜਾਬ ਪੁਲਿਸ ਮੋਗਾ ਵੱਲੋਂ ਕਾਬੂ ਕੀਤਾ ਗਿਆ ਜੀ।
ਕਿਸ ਤਰ੍ਹਾਂ ਦੀ ਮੰਗ ਕਰਦੇ ਆ?
ਦੇਖੋ ਜੀ, ਅਸੀਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਆਏ ਦਿਨ ਗਊਆਂ ਦੀ ਤਸਕਰੀ ਹੁੰਦੀ ਰਹਿੰਦੀ ਹੈ, ਵੀ ਜੇਕਰ ਇਸ ਨੂੰ ਨਾ ਰੋਕਿਆ ਗਿਆ ਤਾਂ ਅਸੀਂ ਸਾਰੇ ਹੀ ਹਿੰਦੂ ਸੰਗਠਨ ਇਕੱਠੇ ਹੋ ਕੇ ਇੱਕ ਨਾ ਦਿਨ ਇੱਕ ਇਹੋ ਜਿਹਾ ਆਊਗਾ ਕਿ ਅਸੀਂ ਸੜਕਾਂ ਤੇ ਇਕੱਠੇ ਹੋਵਾਂਗੇ। ਪਰ ਸਾਨੂੰ ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਾਂ ਜੀ, ਮੈਂ ਉਹੀ ਦੱਸ ਰਿਹਾ ਜੀ, ਪੰਜਾਬ ਦੇ ਵਿੱਚ ਤਕਰੀਬਨ ਕੋਈ ਸਾਢੇ ਪੰਜ ਸੌ ਦੇ ਕਰੀਬ ਗਊਸ਼ਾਲਾ ਨੇ, ਜਿਹਦੇ ਵਿੱਚ ਦੋ ਲੱਖ ਦੇ ਕਰੀਬ ਗਊ ਧਨ ਹੈ ਔਰ ਦੋ ਲੱਖ ਗਊ ਧਨ ਜਿਹੜਾ ਸੜਕਾਂ ਤੇ ਫਿਰ ਰਿਹਾ ਪੰਜਾਬ ਦੇ ਵਿੱਚ। ਜਿਹੜੀਆਂ ਸਰਕਾਰਾਂ ਕਾਉ ਸੈਸ ਲੈ ਰਹੀਆਂ ਉਹ ਬਿਲਕੁਲ ਦੇ ਨਹੀਂ ਰਹੀਆਂ। ਔਰ ਇੱਕ ਗੱਲ ਮੈਂ ਹੋਰ ਦੱਸਦਾ, ਜਿਹੜੀ ਸਾਢੇ ਪੰਜ ਸੌ ਗਊਸ਼ਾਲਾ ਬਣੀਆਂ ਹੋਈਆਂ ਨੇ ਉਹਦੇ ਵਿੱਚ ਦੋ ਧਿਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਦੇਖੋ, ਯੋਗਦਾਨ ਜ਼ਿਮੀਂਦਾਰਾਂ ਦਾ ਵੀ ਪੰਜਾਹ ਪਰਸੈਂਟ ਆ ਹਰਾ ਤੇ ਤੂੜੀ ਪਿੰਡਾਂ ਦੇ ਵਿੱਚੋਂ ਆਉਂਦਾ, ਔਰ ਜਿਹੜੇ ਹਿੰਦੂ ਕਮਿਊਨਿਟੀ ਦੇ ਲੋਕ ਆ ਉਹ ਇਹਨਾਂ ਨੂੰ ਸਾਂਭ ਰਹੇ ਨੇ। ਪਰ ਇਹ ਆ ਕਿੱਥੋਂ ਰਿਹਾ? ਕਿਉਂਕਿ ਹਿੰਦੂਆਂ ਕੋਲੇ ਗਊਆਂ ਨਹੀਂ ਰੱਖੀਆਂ ਵੀਆਂ, ਜਦੋਂ ਉਹਨਾਂ ਕੋਲੇ ਗਊਆਂ ਹੈ ਹੀ ਨਹੀਂ ਤਾਂ ਛੱਡਣਗੇ ਕਿੱਥੋਂ? ਇਹ ਪਿੰਡਾਂ ਦੇ ਵਿੱਚੋਂ, ਡੈਰੀਆਂ ਦੇ ਵਿੱਚੋਂ ਹੀ ਆ ਰਿਹਾ। ਸਰਕਾਰ ਨੂੰ ਇਹਨਾਂ ਤੇ ਵੀ ਨੱਥ ਪਾਉਣੀ ਚਾਹੀਦੀ ਹੈ। ਜਿਹੜੀਆਂ ਡੈਰੀਆਂ ਵਾਲੇ ਨੇ ਅਕਸਰ ਉਹੀ ਇਹਨਾਂ ਨੂੰ ਬਾਹਰ ਛੱਡ ਰਹੇ ਨੇ।
ਮੇਰਾ ਨਾਮ ਜੋਗਿੰਦਰਪਾਲ ਸ਼ਰਮਾ, ਵਿਸ਼ਵ ਹਿੰਦੂ ਸ਼ਕਤੀ ਤੋਂ ਰਾਸ਼ਟਰੀ ਅਧਿਅਕਸ਼।
ਸ਼ਰਮਾ ਜੀ, ਅੱਜ ਥਾਣੇ ਦੇ ਵਿੱਚ ਪਹੁੰਚੋ, ਕੀ ਮਾਮਲਾ ਹੈ?
ਮਾਮਲਾ ਰਾਤੀ ਸਾਡੇ ਗਊ ਸੁਰੱਖਿਆ ਦੇਵਾ ਸੇਵਾ ਦਲ ਦੇ ਸੰਦੀਪ ਵਰਮਾ ਜੀ, ਇਹਨਾਂ ਦਾ ਰਾਤੀ ਫੋਨ ਆਇਆ।
ਸੁਰੱਖਿਆ ਸੇਵਾ।
ਇਹਨਾਂ ਨੇ ਰਾਤੀ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਮੋਗੇਵਾਲ ਦੀ ਇੱਕ ਗੱਡੀ ਕੋਟਕਪੂਰਾ ਤੋਂ ਆਣੀ ਹੈ, ਜਿਹਦੇ 'ਚ ਗਊ ਧਨ ਵਿੱਚ ਹੈਗਾ, ਤੇ ਇਹ ਇਹਨਾਂ ਦਾ ਪਿੱਛਾ ਕਰਦੇ ਹੋਏ ਮੋਗੇ ਆਏ। ਇਹਨਾਂ ਨੇ ਪਹਿਲਾਂ ਕੋਲ ਵੀ ਕੀਤੀ ਸਾਨੂੰ, ਉਸ ਤੋਂ ਬਾਅਦ ਇਹਨਾਂ ਨੇ ਇਹ ਕੰਟਰੋਲ ਰੂਮ ਤੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਆ ਗੱਡੀ ਲੁਧਿਆਣਾ ਰੋਡ ਤੇ ਫੜੀ ਹੈ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ ਤੁਸੀਂ?
ਮੰਗ ਇਹੀ ਹੈ ਸਾਡੀ ਕਿ ਆਏ ਦਿਨੇ ਕਿਤੇ ਨਾ ਕਿਤੇ, ਮੈਂ ਪਹਿਲਾਂ ਵੀ ਇੱਕ ਵੀਡੀਓ ਤੁਸੀਂ ਦੋ ਮੇਰੀਆਂ ਦੇਖੀਆਂ ਹੋਣਗੀਆਂ, ਪਹਿਲਾਂ ਵੀ ਇੱਥੋਂ ਦੀ ਗਾਵਾਂ ਦੇ ਟਰੱਕ ਭਰੇ ਹੋਏ ਨਿਕਲਦੇ ਆ। ਇਹ ਜਿਹੜੇ ਜੰਮੂ ਕਸ਼ਮੀਰ ਨੂੰ ਟਰੱਕ ਜਾਂਦੇ ਆ ਕੱਟਣ ਵਾਸਤੇ, ਇਹ ਆਪਾਂ ਨੂੰ ਰੋਕ ਇਹਦੀ ਕਰਨੀ ਚਾਹੀਦੀ ਆ। ਪਰ ਸਾਡੀ ਸਰਕਾਰ ਦੇ ਵੱਲੋਂ ਉਹ ਸਾਰਾ ਕੌਸਸ ਵਗੈਰਾ ਸਾਰਾ ਕੁਝ ਲੈ ਰਹੇ ਆ, ਪਰ ਫੇਰ ਵੀ ਇਹਨਾਂ ਦਾ ਬਿਲਕੁਲ ਵੀ ਧਿਆਨ ਨਹੀਂ ਹੈਗਾ ਇਹਨਾਂ ਦੇ।
ਸ਼ਰਮਾ ਜੀ, ਪਤਾ ਲੱਗਿਆ ਇਹ ਕਹਿੰਦੇ ਵੀ ਗੱਡੀ ਦੇ ਨਾਲ ਜਿਹੜੀ ਮੁਲਾਜ਼ਮਾਂ ਦੀ ਗੱਡੀ ਵੀ ਟਕਰਾਈ, ਜਿਹਦੇ ਵਿੱਚ ਕਹਿੰਦੇ ਮੁਲਾਜ਼ਮ ਵੀ ਜ਼ਖਮੀ ਹੋਏ ਆ।
ਬਿਲਕੁਲ ਜੀ, ਇਹ ਜਦੋਂ ਸਾਨੂੰ ਸੂਚਨਾ ਮਿਲੀ ਉਸ ਤੋਂ ਬਾਅਦ ਜਿਵੇਂ ਮੁਲਾਜ਼ਮ ਗਏ ਆ ਨਾਲ, ਇਹਨਾਂ ਦੇ ਦੋ ਗੱਡੀਆਂ ਕਿ ਤਿੰਨ ਗੱਡੀਆਂ ਨਾਲ ਸੀਗੀਆਂ, ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਫੜਨ ਦੀ, ਪਰ ਜਿਹੜਾ ਕੀ ਆ ਇਹਨਾਂ ਨੇ ਫੇਟ ਗੱਡੀ ਦੇ ਵਿੱਚ ਮਾਰੀ ਤੇ ਦੋ ਮੁਲਾਜ਼ਮਾਂ ਦੇ ਜ਼ਖਮੀ ਵੀ ਹੋਏ ਆ।
ਕਿੱਥੋਂ ਫੜੀ ਗਈ ਗੱਡੀ ਉੱਤੇ ਕਿੰਨੇ ਜਿਹੜੇ ਇਹਦੇ ਚ ਗੱਡੀ ਦੇ ਵਿੱਚ ਛੇ ਗੱਡੀ ਚਾਲਕ?
ਗੱਡੀ ਜੀ ਕਾਫੀ ਕਿਨਾ ਦੇ ਵੀਡੀਓ ਵੀ ਮੈਂ ਤੁਹਾਨੂੰ ਭੇਜ ਦਾਂਗਾ। ਇਹਨੇ ਕਾਫੀ ਮਤਲਬ ਕਿ ਲੁਧਿਆਣਾ ਰੋਡ ਤੇ ਜਾ ਕੇ ਇੱਥੋਂ ਕੋਟਕਪੂਰਾ ਤੋਂ ਲੱਗੇ ਸੀ, ਬੁੱਗੀਪੁਰੇ ਚੌਂਕ ਤੋਂ ਹੁੰਦੇ ਲੁਧਿਆਣਾ ਰੋਡ ਤੇ ਆ ਕੇ ਫੜੀ ਹੈ ਜੀ।
ਥਾਣੇ ਪਹੁੰਚੇ, ਹੁਣ ਕਿਸ ਤਰ੍ਹਾਂ ਦਾ ਅ, ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਇਹਨਾਂ ਦੇ ਵੱਲੋਂ ਇੱਕ ਤਾਂ ਪਰਚਾ ਦਰਜ ਦਾ ਦੱਸਿਆ ਗਿਆ, ਇੱਕ ਤਿੰਨ ਸੌ ਸੱਤ ਜੋ ਮੁਲਾਜ਼ਮਾਂ ਦੇ ਉੱਤੇ ਇਹਨਾਂ ਦਾ ਜਾਨਲੇਵਾ ਹਮਲਾ ਕੀਤਾ ਗਿਆ, ਤਿੰਨ ਸੌ ਸੱਤ ਨਾਲ ਲਗਵਾਉਣ ਦਾ ਕਿਹਾ ਗਿਆ।
ਅਸੀਂ ਡਰਾਈਵਰ ਤੋਂ ਪੁੱਛਗਿੱਛ ਕੀਤੀ ਆ, ਇੱਕ ਬੰਦਾ ਅਸੀਂ ਕਾਬੂ ਕੀਤਾ ਜਿਹੜਾ ਡਰਾਈਵਰ ਆ। ਇਹ ਰਾਮਪੁਰੇ ਤੋਂ ਗਊਆਂ ਲੱਦ ਕੇ ਲਿਆ ਕੋਟਕਪੂਰਾ ਸਾਈਡ ਰਾਹੀਂ ਤੇ ਇਹਨੂੰ ਅਸੀਂ ਮਹਿਣਾ ਕੋਲੋਂ ਗ੍ਰਿਫਤਾਰ ਕੀਤਾ। ਇਹ ਦੀਨਾ ਨਗਰ ਅੱਗੇ ਲਿਜਾ ਰਿਹਾ ਸੀ ਗਊਆਂ। ਇਹਦੇ ਬਾਰੇ ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ ਕਿ ਕਿਸ ਮਕਸਦ ਵਾਸਤੇ ਲਿਜਾ ਰਿਹਾ ਸੀ।
ਸਰ, ਇਹ ਵੀ ਪਤਾ ਲੱਗਿਆ ਕਿ ਪੁਲਿਸ ਨੂੰ ਵੀ ਗੱਡੀ ਮਗਰ ਲਾਉਣੀ ਪਈ, ਨਾਲ ਗਊ ਭਗਤ ਵੀ ਸੀਗੇ, ਕਾਫੀ ਪਿੱਛਾ ਕੀਤਾ ਗਿਆ।
ਕਿੰਨੀਆਂ ਗਊਆਂ ਜੀ ਵਿੱਚ?
ਹਾਂਜੀ, ਇਹਨਾਂ ਦੇ ਗੱਡੀਆਂ ਦਾ ਅਸੀਂ ਪਿੱਛਾ ਕੀਤਾ, ਇਹਨਾਂ ਨੇ ਫੇਟ ਮਾਰੀ ਹੈ ਮੁਲਾਜ਼ਮਾਂ ਦੇ, ਸਾਡੇ ਦੋ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਆ।
ਕਿੰਨੀਆਂ ਗਊਆਂ ਜੀ ਵਿੱਚ ਉਹਦੇ?
ਦਸ ਗਊਆਂ ਵਿੱਚ ਲੱਦੀਆਂ ਹੋਈਆਂ ਇਹਨਾਂ ਨੇ ਜੀ।
ਅੱਗੇ ਕੀ
ਸਰ, ਜਿਹੜੇ ਮੁਲਾਜ਼ਮ ਜ਼ਖਮੀ ਆ ਉਹ ਸਰ ਕਿਸ ਹਾਲਤ ਦੇ ਵਿੱਚ?
ਉਹ ਠੀਕ ਆ ਹਾਲਤ ਉਹਦੀ, ਸਿਵਲ ਹਸਪਤਾਲ ਦਾਖਲ ਕਰਾਇਆ, ਉਹਨੂੰ ਅਸੀਂ ਦਵਾਈ ਦਵਾ ਰਹੇ ਹਾਂ।
ਅਹ ਕਿਸ ਤਰ੍ਹਾਂ ਦੀ ਕਾਰਵਾਈ ਸਰ ਇਹਨਾਂ ਤੇ ਕੀਤੀ ਜਾਵੇ?
ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਗਊਆਂ ਜਿਹੜੀਆਂ ਹੈਗੀਆਂ ਮਤਲਬ ਕੱਟਣ ਵਾਸਤੇ ਲਿਜਾ ਰਹੇ ਬੁੱਚੜਖਾਨੇ ਵਾਸਤੇ, ਉਹ ਅਸੀਂ ਫਰਦਰ ਪੁੱਛਗਿੱਛ ਕਰਕੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਅੱਗੇ ਇਹਨਾਂ ਤੇ।
ਕਿੰਨਿਆਂ ਨੇ ਗ੍ਰਿਫਤਾਰ ਕੀਤੇ ਗਏ ਤੁਹਾਡੇ ਵੱਲੋਂ?
ਇੱਕ ਬੰਦਾ ਅਸੀਂ ਗ੍ਰਿਫਤਾਰ ਕੀਤਾ ਜਿਹੜਾ ਡਰਾਈਵਰ ਆ ਗੱਡੀ ਦਾ, ਉਹ ਹੈ।
ਸਰ, ਕਿੰਨੀਆਂ ਕੁ ਗਊਆਂ ਸੀਗੀਆਂ ਜੀ ਟੋਟਲ?
ਇਹ ਦਸ ਗਊਆਂ ਵਿੱਚ ਲੱਦੀਆਂ ਹੋਈਆਂ ਇਹਨਾਂ ਨੇ।